ਦੀ ਫੌਜ ਆਉਂਦੀ ਜਾਪਦੀ ਵਿਸ਼ਾਲ ਹੈ, ਥੋੜੇ ਜਿਹੇ ਸਿੰਘ ਸਾਡੇ ਦਸ ਲੱਖ ਫੌਜ ਉਹਦੀ, ਪੱਧਰੇ ਮੈਦਾਨ ਵਿੱਚ ਲੜਨਾ ਮੁਹਾਲ ਹੈ। ਵੈਰੀਆਂ ਦੇ ਦੰਦ ਖੱਟੇ ਕਰਨੇ ਜ਼ਰੂਰ ਕੇਰਾਂ, ਖੇਡਣੀ ਪਵੇਗੀ ਕੋਈ ਵੱਖਰੀ ਹੀ ਚਾਲ ਹੈ। ਚੱਲਣਾ ਪਵੇਗਾ ਸਾਨੂੰ ਇੱਥੋਂ ਚਮਕੌਰ ਵੱਲ, ਕੱਲ੍ਹ ਦੀ ਸਵੇਰ ਸਾਡੀ ਡਾਢੀ ਵਿਕਰਾਲ ਹੈ। ਹਾਂਜੀ, ਕੱਲ੍ਹ ਦੀ ਸਵੇਰ ਸਾਡੀ ਡਾਢੀ ਵਿਕਰਾਲ ਹੈ। ਦੂਜੇ ਦੋ ਪਹਿਰ ਸੀ ਦਿਵਸ ਸੱਤ ਪੋਹ ਵਾਲੇ, ਕੋਟਲੇ ਨਿਹੰਗ ਗੁਰੂ ਚਰਨ ਟਿਕਾਵਦੇ। ਪੁੱਛਦੇ ਟਿਕਾਣਾ ਕੋਈ ਸਿਰਾਂ ਦੇ ਛੁਪਾਉਣ ਲਈ, ਭੋਲੇ ਭਾਲੇ ਕਾਮੇ ਭੋਲਾਪਨ ਸੀ ਵਿਖਾਵਦੇ। ਕਰਕੇ ਇਸ਼ਾਰਾ ਕਾਮੇ ਤਪਦੇ ਭੱਠੇ ਵੱਲ, ਗੁਰੂ ਤਾਈਂ ਜਾਣ ਲਈ ਰਸਤਾ ਬਤਾਵਦੇ। ਚਾਬਕ ਲਗਾਈ ਨੀਲੇ ਘੋੜੇ ਨੂੰ ਗੋਬਿੰਦ ਸਿੰਘ, ਦੇਰ ਨਾ ਲਗਾਈ ਭੱਠੇ ਉੱਤੇ ਚੜ੍ਹ ਜਾਂਵਦੇ। ਤਪਦੇ ਭੱਠੇ ਤੇ ਜਦੋਂ ਚੜ੍ਹਿਆ ਤੁਰੰਗ ਨੀਲਾ, ਤਪਦੀ ਅਗਨ ਉਦੋਂ ਹੋਈ ਠੰਡਾ ਠਾਰ ਸੀ। ਘੋੜੇ ਤੋਂ ਉੱਤਰ ਗੁਰੂ ਬੈਠ ਗਏ ਸਮਾਧੀ ਲਾ ਕੇ, ਹੋ ਕੇ ਮਗਨ ਰਹੇ ਬਾਣੀ ਨੂੰ ਉਚਾਰ ਸੀ। ਤੱਕਿਆ ਜਾਂ ਤੇਜ ਐਸਾ ਲੋਕਾਂ ਨੇ ਤਪਸਵੀ ਦਾ, ਚਾਰੇ ਪਾਸੇ ਮੱਚ ਗਈ ਅਜੀਬ ਹਾਹਾਕਾਰ ਸੀ। ਮਾਲਕ ਨਿਹੰਗ ਖਾਂ ਦੇ ਕੰਨਾਂ 'ਚ ਬਲੇਲ ਪਾਈ, ਭੱਠੇ ਕੋਲ ਪਹੁੰਚਾ ਲੈ ਕੇ ਸਾਰਾ ਪਰਿਵਾਰ ਸੀ। ਕਰਕੇ ਦਰਸ ਸੱਚੇ ਪਾਤਸ਼ਾਹ ਗੋਬਿੰਦ ਵਾਲੇ, ਡਿੱਗ ਪਿਆ ਚਰਨੀ ਨਿਹੰਗ ਖਾਂ ਪਠਾਨ ਸੀ। ਧੰਨ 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 ਮੇਰਾ ਜਨਮ ਸਫਲ ਹੋਇਆ, ਦੇਰ ਨਾ ਲਗਾਈ ਲਿਆ ਗੁਰੂ ਨੂੰ ਪਛਾਣ ਸੀ। ਦੋਈ ਕਰ ਜੋੜ ਅਰਦਾਸ ਕਰੇ ਦਾਸ ਹੋ ਕੇ, ਬਖਸ਼ੋ ਪਿਤਾ ਜੀ ਸਾਨੂੰ ਜਾਣ ਅਣਜਾਣ ਜੀ। ਚਰਨ ਕਮਲ ਪਾਉ ਕਰੇ ਇਸ ਦਾਸ ਵਾਲੇ, ਹੋ ਕੇ ਅਧੀਨ ਮੂੰਹੋਂ ਕਰਦਾ ਬਖਾਨ ਜੀ। ਮੰਨ ਕੇ ਅਰਜ ਝੱਟ ਟੁਰ ਪਏ ਗੋਬਿੰਦ ਸਿੰਘ, ਪਿੱਛੇ ਪਿੱਛੇ ਗਏ ਸਾਰੇ ਸਿੰਘ ਵੀ ਸਿਧਾਰ ਸੀ। ਅੰਦਰ ਹਵੇਲੀ ਦੇ ਬਿਠਾਇਆ ਲੈ ਕੇ ਸਾਰਿਆਂ ਨੂੰ, ਚਾਰੇ ਪਾਸੇ ਕੀਤੇ ਸਾਵਧਾਨ ਪਹਿਰੇਦਾਰ ਸੀ। ਬੇਟੀ ਮੁਮਤਾਜ ਸੀ ਨਿਹੰਗ ਖਾਂ ਪਠਾਨ ਦੀ ਜੋ, ਝੱਟ ਪੱਟ ਕੀਤਾ ਹੱਥੀਂ ਲੰਗਰ ਤਿਆਰ ਸੀ। ਵੇਖ ਕੇ ਪ੍ਰੇਮ ਐਸਾ ਖਾਨ ਪਰਿਵਾਰ ਵਾਲਾ, ਦੁਸ਼ਟ ਦਮਨ ਪਏ ਡਾਢੇ ਹੀ ਨਿਹਾਲ ਸੀ। ਬੇਟੀ ਮੁਮਤਾਜ ਤਾਈਂ ਦੇਵ ਦੇ ਅਸ਼ੀਰਵਾਦ, ਭੇਟਾ ਕੀਤੀ ਇੱਕ ਤਲਵਾਰ ਅਤੇ ਢਾਲ ਸੀ। ਜਦੋਂ ਤੀਕ ਰਹੇਗਾ ਵਸਿੰਦਾ ਇਹ ਜਹਾਨ ਇੱਥੇ, ਲੋਕੀ ਨਾਮ ਲੈਣਗੇ ਤੁਹਾਡਾ ਪ੍ਰੇਮ ਨਾਲ ਜੀ। ਸੁੱਤੇ ਭਾਗ ਜਾਗ ਪਏ ਨਿਹੰਗ ਖਾਂ ਪਠਾਨ ਵਾਲੇ, ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ। ਹਾਂਜੀ, ਜਨਮ ਮਰਨ ਵਾਲੇ ਕੱਟ ਗਏ ਜੰਜਾਲ ਸੀ।
ਤੀਸਰੇ ਪਹਿਰ ਵਿਦਾ ਲੀਤੀ ਸੱਚੇ ਪਾਤਸ਼ਾਹ ਨੇ, ਵੱਲ ਚਮਕੌਰ ਸੁਭੋ ਹੋ ਗਏ ਨੇ ਰਵਾਨ ਜੀ। ਹਵਾ ਵਾਂਗ ਚੱਲਦੇ ਤੁਰੰਗ ਨਾ ਅਟਕ ਪਾਉਂਦੇ, ਚਾਰੇ ਪਾਸੇ ਵੈਰੀਆਂ ਨੇ ਪਾਇਆ ਘਮਾਸਾਨ ਸੀ। ਪਿੰਡ ਬਾਮਣ ਮਾਜਰੇ ਦੇ ਵਿੱਚੋਂ ਪਾਰ ਹੁੰਦੇ ਹੋਏ ਬੂਰ ਮਾਜਰੇ ਚੋਂ ਹੋ ਕੇ ਲੰਘੇ ਸਾਵਧਾਨ ਸੀ। ਸੱਤ ਪੋਹ ਦੀ ਸ਼ਾਮ ਹੋਈ ਪਹੁੰਚ ਚਮਕੌਰ ਗਏ, ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ। ਹਾਂਜੀ, ਕੀਤੋਈ ਉਤਾਰਾ ਇੱਕ ਬਾਗ ਵਿੱਚ ਆਣ ਸੀ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵਧੀਆ Saka Anandpur Sahib to Chamkaur Sahib ਦਾ ਬਹੁਤ ਹੀ ਵਧੀਆ।